ਮੈਂ ਰਾਕੇਸ਼ ਸ਼ਰਮਾ ਜੀ, ਟਰਸਟੀ ਮੈਂਬਰ, ਗੁਰੂ ਗੋਬਿੰਦ ਸਿੰਘ ਕਾਲਜ ਖੋਖਰ ਕਲਾਂ। ਪਹਿਲਾਂ ਤਾਂ ਸਾਡੇ ਅਨਿਲ ਜੈਨ ਜੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਉਹਨਾਂ ਨੇ ਦਰਸ਼ਨ ਕਰਵਾਏ, ਤੁਹਾਡੇ ਤੱਕ ਮੇਰੀਆਂ ਸ਼ੁਭਕਾਮਨਾਵਾਂ ਪਹੁੰਚਾਈਆਂ। ਸੋ ਦੋਸਤੋ, ਸਾਰਿਆਂ ਨੂੰ ਦੀਵਾਲੀ ਦੇ ਪਰਬ ਦੀਆਂ, ਬੰਦੀ ਛੋੜ ਪਰਬ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਪਰਮਾਤਮਾ ਇਸ ਦਿਨ ਤੇ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤੁਹਾਨੂੰ ਤਰੱਕੀਆਂ ਬਖਸ਼ੇ, ਤੁਸੀਂ ਹਮੇਸ਼ਾ ਹੱਸਦੇ ਵਸਦੇ ਰਹੋ। ਜਿਸ ਤਰ੍ਹਾਂ ਇਸ ਦਿਨ ਤੋਂ ਹੀ ਸਾਡੇ ਦੇਸ਼ ਦੇ ਵਿੱਚ ਜਦੋਂ ਤੋਂ ਦੀਵਾਲੀ ਦਾ ਤਿਉਹਾਰ, ਦੀਵਾਲੀ ਦਾ ਪਰਬ ਮਨਾਇਆ ਜਾਂਦਾ ਹੈ, ਰਾਮ ਰਾਜ ਦੀ ਸ਼ੁਰੂਆਤ ਹੋਈ ਸੀ। ਸੋ ਕਾਮਨਾ ਕਰਦੇ ਹਾਂ ਉਸੇ ਹੀ ਪਰਬ ਦੀ ਤਰ੍ਹਾਂ ਤੁਹਾਡੇ ਜੀਵਨ ਦੇ ਵਿੱਚ ਰਾਮ ਰਾਜ ਦੇ ਵਾਂਗੂ ਖੁਸ਼ੀਆਂ ਖੇੜੇ ਆਉਣ। ਸੋ ਇੱਕ ਵਾਰ ਫੇਰ ਤੁਹਾਨੂੰ ਬਹੁਤ ਬਹੁਤ ਦੀਵਾਲੀ ਦੀਆਂ, ਬੰਦੀ ਛੋੜ ਦੀਆਂ ਸਾਡੀ ਸੰਸਥਾ ਵੱਲੋਂ, ਗੁਰੂ ਗੋਬਿੰਦ ਸਿੰਘ ਕਾਲਜ ਵੱਲੋਂ, ਸਮੁੱਚੀ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ। ਧੰਨਵਾਦ।